ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ ਸੰਤ ਜਨਾ ਮਿਲ ਭਾਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਤਿਗੁਰੂ ਅੰਤਰਜਾਮੀ ਗਰੀਬ ਨਵਾਜ਼ ਚੋਜੀ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕੱਲ ਪਵਿੱਤਰ ਸ਼ਬਦ ਵਿੱਚ ਆਪ ਜੀ ਨੇ ਕਿਹਾ ਸੀ, ਗੁਰ ਮਿਲ ਨਾਨਕ ਪਾਰਬ੍ਰਹਮ ਪਛਾਣੈ। ਸਤਿਗੁਰਾਂ ਦੇ ਨਾਲ ਮਿਲ ਕੇ ਪਾਰਬ੍ਰਹਮ ਪਰਮੇਸ਼ਰ ਦੀ ਪਛਾਣ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਅਕਾਲ ਪੁਰਖ ਦੀ ਪਛਾਣ ਕੀਤੀ ਹੈ, ਉਹਨਾਂ ਦੀ ਦਸ਼ਾ ਸੱਚੇ ਪਾਤਸ਼ਾਹ ਦੱਸਦੇ ਹਨ। ਉਹਨਾਂ ਦਾ ਨਾਮ
ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ ਸੰਤ ਜਨਾ ਮਿਲ ਭਾਈਆ।
ਇਹ ਭਾਈ ਜੋ ਸੰਤ ਭਗਤ ਹਨ, ਉਹਨਾਂ ਪਿਆਰਿਆਂ ਜਨਾਂ ਦੇ ਨਾਲ ਮਿਲ ਕਰਕੇ ਇਹ ਭਰਾਵਾ,
ਕਟਿਅੜਾ ਜਮ ਕਾਲ।
ਜਿਹੜਾ ਜਮ ਸਾਰਿਆਂ ਨੂੰ ਕਾਲ ਕਰਨ ਵਾਲਾ, ਨਾਸ਼ ਕਰਨ ਵਾਲਾ, ਉਹ ਜਮ ਦੇ ਤਾਈਂ ਕੱਟਿਆੜਾ ਕੱਟਣਾ ਕੀਤਾ ਹੈ। ਅਸੀਂ ਮਹਾਰਾਜ ਨੇ ਕਿਰਪਾ ਕੀਤੀ ਹੈ। ਕੱਟਿਆੜਾ ਜਮ ਕਾਲ, ਜਮ ਜੰਮਣ ਕਾਲ ਤੇ ਕਾਲ ਮਿਰਤੂ ਕਾਲ। ਜੰਮਣ ਮਰਨ ਦੇ ਜਿਹੜੇ ਦੋਵੇਂ ਸਮੇਂ ਹੈ, ਇਹ ਕੱਟੇ ਗਏ ਉਹਨਾਂ ਦੇ। ਜੋ ਹੋਏ ਭਰਾਵੋ ਸੰਤਾਂ ਦੇ ਉਹਨਾਂ ਮਿਲ ਕੇ ਪਰਮੇਸ਼ਰ ਦਾ ਸਿਮਰਨ ਭਜਨ, ਜਿਨ੍ਹਾਂ ਸਾਸ ਗਿਰਾਸ ਨੇ ਵਿਸਰਿਆ ਹਰਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦਾ ਜੰਮਣ ਮਰਨ ਰੂਪ ਕਾਲ ਜਿਹੜਾ ਇਹ ਕੱਟਿਆ ਗਿਆ ਹੈ। ਜਾਂ ਜਿਹੜਾ ਜਮ ਜਮਾ ਹੋ ਰਿਹਾ ਸੀ ਕਾਲ ਸਿਰ ਦੇ ਉੱਤੇ, ਉਹ ਕੱਟਿਆ ਗਿਆ ਹੈ। ਜ਼ਮਾਨੇ ਦਾ ਜਿਹੜਾ ਜ਼ਮਾਨੇ ਦੇ ਅੰਦਰ ਅਨੇਕ ਪ੍ਰਕਾਰ ਦਾ ਸਮਾਂ ਸੀ, ਕਈ ਦੁਖਦਾਇਕ, ਕਈ ਦੁਨੀਆ ਦੀ ਹਿਲਚੁਲੀ ਆਏ, ਉਹ ਵੀ ਸਾਰੇ ਕੱਟੇ ਗਏ। ਕਾਲ ਕਾਲਾ ਕੌਣ ਹੈ? ਅਗਿਆਨ। ਜੋ ਅਗਿਆਨ ਸਾਰਿਆਂ ਦੇ ਹਿਰਦੇ ਵਿੱਚ ਜੰਮਿਆ ਬੈਠਾ ਸੀ, ਇਸਤਤ ਹੋਇਆ ਬੈਠਾ ਸੀ, ਉਹ ਵੀ ਸੰਤਾਂ ਜਨਾਂ ਦੇ ਨਾਲ ਹੀ ਭਰਾਵਾ ਮਿਲ ਕਰਕੇ ਉਹ ਕਾਲਾ ਅਗਿਆਨ ਵੀ ਕੱਟਿਆ ਗਿਆ। ਹੁਣ ਅਵਰਨ ਪਾ ਕਰਕੇ, ਪਰਦਾ ਪਾ ਕੇ ਵਾਹਿਗੁਰੂ ਦੇ ਸਰੂਪ ਵੱਲੋਂ ਸਾਡੇ ਮਨ ਦੇ ਤਾਈਂ ਜਿਵੇਂ ਅਮਸਿਆ ਦੀ ਰਾਤ ਚੰਦਰਮਾ ਨਹੀਂ ਦਿਸਦਾ, ਐ ਹਨੇਰ ਨਹੀਂ ਪਾਉਂਦਾ ਹੈ। ਇਸ ਪ੍ਰਕਾਰ ਕੱਟਿਆੜਾ ਜਮਕਾਲ ਜੋ ਜਮਾ ਹੋ ਰਿਹਾ ਸੀ ਕਾਲ, ਕਾਲਾ ਅਗਿਆਨ, ਉਹ ਵੀ ਕੱਟਿਆ ਗਿਆ ਹੈ। ਤੇ ਕਾਲ ਜਿਹੜਾ ਬਿਪਤਾ ਦਾ ਸਮਾਂ ਸੀ, ਉਹ ਵੀ ਕੱਟਿਆ ਗਿਆ ਹੈ। ਜੰਮਣ ਮਰਨ ਰੂਪ ਕਾਲ ਵੀ ਕੱਟਿਆ ਗਿਆ ਹੈ। ਇਹ ਸਭ ਲਾਭ ਸਾਧ ਸੰਗਤ ਦੀ ਕਿਰਪਾ ਕਰਕੇ ਪ੍ਰਾਪਤ ਹੋਏ ਹੈ।
ਸੱਚਾ ਸਾਹਿਬ ਮਨ ਉਠਾ।
ਸੱਚਾ ਜੋ ਸਾਹਿਬ ਅਕਾਲ ਪੁਰਖ ਵਾਹਿਗੁਰੂ ਹੈ, ਉਹ ਮਨ ਚ ਬੁੱਠਾ ਵਸ ਗਿਆ।
ਹੋਆ ਖਸਮ ਦਇਆਲ,
ਜਦੋਂ ਖਸਮ ਅਕਾਲ ਪੁਰਖ ਵਾਹਿਗੁਰੂ ਆਪ ਦਿਆਲੂ ਹੋਇਆ,
ਪੂਰਾ ਸਤਿਗੁਰ ਭੇਟਿਆ।
ਪੂਰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਤਾਈਂ ਜਦੋਂ ਭੇਟਿਆ ਮਿਲੇ,
ਬਿਨਸਿਆ ਸਭ ਜੰਜਾਲ।
ਸਤਿਗੁਰਾਂ ਦੀ ਐਸੀ ਕਿਰਪਾ ਹੋਈ ਜਿਹੜਾ ਜੰਜਾਲ ਬੰਧਨ ਪਿਆ ਹੋਇਆ ਸੀ, ਕਰਤਾ ਭੋਗਤਾ ਦਾ ਜੰਜਾਲ ਬੰਧਨ ਪਏ ਹੋਏ ਸੀ, ਸਾਰਾ ਜੰਜਾਲ ਬਿਨਸਾ।
ਮੇਰੇ ਸਤਿਗੁਰਾ ਹਉ ਤੁਧ ਵਿੱਚ ਕੁਰਬਾਨ,
ਹੇ ਮੇਰੇ ਸਤਿਗੁਰੂ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸਤਿਗੁਰੂ ਨਾਨਕ ਦੇਵ ਗੋਬਿੰਦ ਰੂਪ ਹੋ, ਅਸੀਂ ਆਪ ਦੇ ਵਿੱਚੋਂ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਤੇਰੇ ਦਰਸ਼ਨ ਕੋ ਬਲਿਹਾਰਨ।
ਹੇ ਸਤਿਗੁਰੂ, ਆਪ ਜੀ ਪਵਿੱਤਰ ਦਰਸ਼ਨ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਬਲਿਹਾਰ ਜਾਣਾ ਹੁੰਦਾ ਜਿੱਥੇ ਸਭ ਬਲ ਹਾਰ ਦਈਏ, ਸਰੀਰਕ ਬਲ ਜਿੱਥੇ ਹਾਰ ਦਈਏ, ਧਨ ਦਾ ਬਲ ਹਾਰ ਦਈਏ, ਭਰਾਵਾਂ ਦਾ ਬਲ ਹਾਰ ਦਈਏ, ਬੁੱਧੀ ਦਾ ਬਲ ਹਾਰ ਦਈਏ, ਜਿਸਮਾਨੀ ਬਲ ਹਾਰ ਦਈਏ, ਇਉਂ ਸਾਰੇ ਸਾਧਨਾਂ ਦਾ ਬਲ ਹਾਰ ਦਈਏ, ਇਹ ਬਲਿਹਾਰ ਜਾਣਾ ਹੈ। ਆਪ ਤੋਂ ਬਲਿਹਾਰ ਕੁਰਬਾਨ ਜਾਈਏ।
ਤੁਸ ਦਿੱਤਾ ਅੰਮ੍ਰਿਤ ਨਾਮ,
ਆਪ ਜੀ ਨੂੰ ਤੁਸ ਪ੍ਰਸੰਨ ਹੋ ਕੇ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਸਾਨੂੰ ਬਖਸ਼ਿਆ ਹੈ।
ਰਹਾਉ ਜਿਨ ਤੂੰ ਸੇਵਿਆ ਭਾਉ ਕਰ।
ਜਿਨ੍ਹਾਂ ਨੂੰ ਤੁਹਾਡੇ ਤਾਈਂ ਮਹਾਰਾਜ ਪ੍ਰੇਮ ਕਰਕੇ ਭਾਵਨਾ ਨਾਲ ਸੇਵਨ ਕੀਤਾ ਹੈ, ਭਜਨ ਕੀਤਾ ਹੈ,
ਸੇਈ ਪੁਰਖ ਸੁਜਾਨ,
ਉਹ ਪੁਰਖ ਸੰਸਾਰ ਅੰਦਰ ਸੁਜਾਨ ਚਤਰ ਹਨਗੇ, ਉਹ ਅੰਤਰਜਾਮੀ ਤੇਰਾ ਸਰੂਪ ਹਨ।
ਤਿਨਾ ਪਿਛੈ ਛੁਟੀਐ।
ਉਹਨਾਂ ਮਹਾਂਪੁਰਖਾਂ ਦੀ ਸੰਗਤ ਦੇ ਪਿੱਛੇ ਛੁਟਕਾਰਾ ਪਾਈਦਾ ਹੈ ਜੰਮਣ ਮਰਨ ਤੋਂ।
ਜਿਨ ਅੰਦਰ ਨਾਮ ਨਿਧਾਨ,
ਕਿੰਨਾਂ ਦੇ ਪਿੱਛੇ? ਕਹਿੰਦੇ ਜਿਨ੍ਹਾਂ ਦੇ ਅੰਦਰ ਨਾਮ ਦਾ ਖਜ਼ਾਨਾ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਗੁਰ ਜੀਵੜ ਦਾਤਾ ਕੋ ਨਹੀਂ,
ਸਤਿਗੁਰੂ ਜਿੱਡਾ ਵੱਡਾ ਦਾਤਾ ਸੰਸਾਰ ਵਿੱਚ ਕੋਈ ਨਹੀਂ, ਗੁਰ ਜੈਸਾ ਨਾਹੀ ਕੋ ਦੇਵ।
ਜਿਨ ਦਿੱਤਾ ਆਤਮ ਦਾਨ।
ਜਿਨ੍ਹਾਂ ਨੇ ਬ੍ਰਹਮ ਆਤਮਾ ਦੇ ਸਰੂਪ ਦੇ ਗਿਆਨ ਦਾ ਦਾਨ ਬਖਸ਼ਿਆ ਹੈ।
ਆਏ ਸੇ ਪਰਵਾਣ ਹੈ,
ਆਏ ਹੋਏ ਸੰਸਾਰ ਵਿੱਚ ਪ੍ਰਮਾਣਿਕ ਸਫਲੇ ਉਹ ਪੁਰਖ ਹਨ
ਜਿਨ ਗੁਰ ਮਿਲਿਆ ਸੁਭਾਏ।
ਜਿਨ੍ਹਾਂ ਨੂੰ ਗੁਰੂ ਪ੍ਰੇਮ ਦੇ ਸਹਿਤ ਮਿਲੇ ਹੈ। ਸੋ ਭਾਇ ਪ੍ਰਕਾਸ਼ ਸਰੂਪ ਗਿਆਨ ਸਰੂਪ ਗੁਰੂ ਜੀ ਮਿਲੇ ਹਨ, ਜਿਨ੍ਹਾਂ ਨੂੰ ਸੋ ਭਾਇ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਹੈ।
ਸੱਚੇ ਸੇਤੀ ਰਤਿਆ,
ਸੱਚੇ ਗੁਰੂ ਸਾਹਿਬ ਦੇ ਨਾਲ ਰਤਿਆ ਰੰਗੇ ਜਾਣੇ ਕਰਕੇ
ਦਰਗਹਿ ਬੈਸਣ ਜਾਏ।
ਵਾਹਿਗੁਰੂ ਦੀ ਦਰਗਾਹ ਸੱਚਖੰਡ 'ਚ ਬੈਠਣ ਵਾਸਤੇ ਜਗ੍ਹਾ ਮਿਲਦੀ ਹੈ। ਦਰ ਜੋ ਅੰਤਰ ਗਏ ਜਗ੍ਹਾ ਤੁਰੀਆ ਪਦ ਹੈ, ਉਸ 'ਚ ਬੈਠਣ ਵਾਸਤੇ ਸਿੰਘਾਸਣ ਸਰੂਪ ਦਾ ਆਨੰਦ ਰੂਪੀ ਸਿੰਘਾਸਣ, ਬ੍ਰਹਮਾਨੰਦ ਰੂਪੀ ਸਿੰਘਾਸਣ ਬੈਠਣ ਰੂਪ ਜਗ੍ਹਾ ਮਿਲਦੀ ਹੈ।
ਕਰਤੇ ਹੱਥ ਵਡਿਆਈਆ,
ਇਹ ਸਾਰੀਆਂ ਵਡਿਆਈਆਂ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਅਧੀਨ ਰੱਖੀਆਂ ਹੋਈਆਂ, ਉਸ ਦੇ ਹੱਥ ਵਿੱਚ ਹਨ।
ਪੂਰਬ ਲਿਖਿਆ ਪਾਏ।
ਜਿਨ੍ਹਾਂ ਜਿਨ੍ਹਾਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਦੇ ਮੱਥੇ ਤੇ ਈਸ਼ਵਰ ਨੇ ਲਿਖ ਦਿੱਤਾ ਹੈ। ਉਹਨਾਂ ਨੂੰ ਗੁਰੂ ਸਾਹਿਬ ਦੀ ਸ਼ਰਨ ਆ ਕੇ ਗੁਰਾਂ ਦਾ ਉਪਦੇਸ਼ ਹਿਰਦੇ ਵਿੱਚ ਲਿਖ ਲਿਆ ਹੈ ਤੇ ਉਹਨਾਂ ਨੂੰ ਸਰੂਪ ਦੀ ਪ੍ਰਾਪਤੀ ਪਾ ਲਈ ਹੈ।
ਸੱਚ ਕਰਤਾ ਸੱਚ ਕਰਨ ਹਾਰ।
ਸਤਿਗੁਰੂ ਸਾਹਿਬ ਜੀ ਸੱਚੇ ਅਕਾਲ ਪੁਰਖ ਦਾ ਰੂਪ ਹਨ, ਸਿੱਖਾਂ ਦੇ ਤਾਈਂ ਸਤਿਨਾਮ ਦਾ ਉਪਦੇਸ਼ ਕਰਨ ਵਾਲੇ ਹਨ ਤੇ ਸੱਚੇ ਦਾ ਨਾਮ ਦੇ ਕੇ ਕਰਨਹਾਰ ਕਲਿਆਣ ਕਰਨ ਵਾਲੇ ਹਨ।
ਸੱਚ ਸਾਹਿਬ
ਸਤਿਗੁਰੂ ਅਕਾਲ ਪੁਰਖ ਸੱਚਾ ਜਗਤ ਦਾ ਕਰਤਾ ਹੈ, ਆਪ ਸਤ ਸਰੂਪ ਹੈ ਤੇ ਆਪ ਹੀ ਸਾਰੇ ਜਗਤ ਦੀ ਪਾਲਣਾ ਕਰਨ ਹਾਰਾ ਹੈ।
ਸੱਚ ਸਾਹਿਬ ਸੱਚ ਟੇਕ।
ਉਹ ਸੱਚਾ ਸਾਹਿਬ ਹੈ ਲੋਕ ਪਰਲੋਕ ਵਿੱਚ, ਉਹਦੀ ਸੱਚੀ ਓਟ ਹੈ ਹਿਰਦੇ ਦੇ ਅੰਦਰ।
ਸੱਚੋ ਸੱਚ ਵਖਾਣੀਐ।
ਸਤਿਗੁਰੂ ਸਾਹਿਬ ਜੀ ਉਹ ਸੱਚੇ ਦਾ ਹੀ ਸਰਵਣ ਕਰਾਉਂਦੇ ਹੈ, ਸੱਚੇ ਦਾ ਹੀ ਮੰਨਣ ਕਰਾਉਂਦੇ ਹੈ। ਤਿੰਨਾਂ ਕਾਲਾਂ 'ਚ ਸੱਚ ਹੀ ਨਿਸ਼ਚੈ ਕਰਕੇ ਸੱਚ ਸਰੂਪ ਕਥਨ ਕਰੀਦਾ ਹੈ।
ਸੱਚੋ ਬੁੱਧ ਵਿਵੇਕ।
ਜਿਨ੍ਹਾਂ ਦੇ ਅੰਦਰ ਜੀਵ ਦੀ ਏਕਤਾ ਰੂਪ ਵਿਵੇਕ ਹੈ ਬੁੱਧੀ ਦੇ ਅੰਦਰ, ਉਹਨਾਂ ਅੰਦਰ ਸੱਚਾ ਹੀ ਪ੍ਰਗਟ ਹੋ ਗਿਆ ਹੈ।
ਸਰਬ ਨਿਰੰਤਰ ਰਵ ਰਹਿਆ।
ਜਿਨ੍ਹਾਂ ਦੇ ਬੁੱਧੀ ਦੇ ਅੰਦਰ ਵਿਵੇਕ ਹੈ ਜੀਵ ਦੀ ਏਕਤਾ ਦਾ, ਉਹਨਾਂ ਨੂੰ ਨਿਸ਼ਚਾ ਹੋ ਗਿਆ ਕਿ ਸਾਰਿਆਂ ਦੇ ਅੰਦਰ ਇੱਕ ਰਸ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਜਪ ਨਾਨਕ ਜੀਵੈ ਏਕ।
ਸਤਿਗੁਰੂ ਜੀ ਕਹਿੰਦੇ ਉਸ ਇੱਕ ਅਦਵੈਤ ਰੂਪ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਅਸੀਂ ਤਾਂ ਭਾਈ ਜਿਉਂਦੇ ਹਾਂ।
ਸ੍ਰੀ ਰਾਗ ਮਹੱਲਾ ਪੰਜਵਾ। ਗੁਰ ਪਰਮੇਸ਼ਰ ਪੂਜੀਐ।
ਇਹ ਭਾਈ ਹਰ ਗੁਰੂ ਨਾਨਕ ਜਨ ਪਰਸਿਓ ਤੇ ਬਹੁੜ ਫਿਰ ਜਿਉਨ ਨਾ ਆਏ। ਸਤਿਗੁਰੂ ਨਾਨਕ ਦੇਵ ਪਰਮੇਸ਼ਰ ਰੂਪ ਹਨ, ਉਹਨਾਂ ਦਾ ਸੇਵਨ ਕਰੀਏ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਬਚਨ ਕਹੇ ਸੀ ਜੋ ਹਮਕੋ ਪਰਮੇਸ਼ਰ ਉਚਰੈ, ਭਾਈ ਦਇਆ ਸਿੰਘ ਜੀ ਨੇ ਉਸ ਵੇਲੇ ਬੇਨਤੀ ਕੀਤੀ ਕਿ ਗਰੀਬ ਨਵਾਜ ਬਾਣੀ ਸਾਰੀ ਵਿੱਚ ਇਹ ਆਗਿਆ ਹੈ ਕਿ ਗੁਰ ਪਰਮੇਸ਼ਰ ਏਕ ਹੈ, ਆਪ ਇਉਂ ਕਹਿੰਦੇ ਹੋ। ਹਜ਼ੂਰ ਨੇ ਕਿਹਾ ਭਾਈ ਹਰ ਹਰ ਜਨ ਏਕ ਹੈ, ਬਿਬ ਵਿਚਾਰ ਕਛ ਨਾ ਹੈ, ਜਲ ਤੇ ਉਪਜ ਤਰੰਗ ਜਿਉ ਜਲੀ ਵਿਖੈ ਸੁਭਾਅ ਹੈ, ਇਉਂ ਕੋਈ ਜੋਤ ਹੈ। ਨਿਮਰਤਾ ਵਾਸਤੇ ਕਥਨ ਕੀਤਾ ਹੈ।
ਗੁਰ ਪਰਮੇਸ਼ਰ ਪੂਜੀਐ।
ਗੁਰੂ ਸਾਹਿਬ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਹੈ, ਉਹਨਾਂ ਦਾ ਪੂਜਨ ਕਰੀਏ।
ਮਨ ਤਨ ਲਾਏ ਪਿਆਰ।
ਮਨ ਤੇ ਤਨ ਦਾ ਪਿਆਰ ਲਾ ਕਰਕੇ, ਮਨੋਂ ਪਿਆਰ ਲਾ ਕੇ, ਸਰੀਰ ਨਾਲ ਵੀ ਰੋਮ ਰੋਮ ਕਰਕੇ ਪਿਆਰ ਲਾ ਕੇ।
ਸਤਿਗੁਰ ਦਾਤਾ ਜੀ ਕਾ
ਸਤਿਗੁਰੂ ਸਾਹਿਬ ਜੀ ਦਾਤੇ ਜੀਵਨ ਮੁਕਤੀ ਦੇ ਹੈ, ਜੀ ਦਾਨ ਦੇ ਦਾਤੇ ਹਨ ਚੇਤਨ ਸਰੂਪ ਦੀ ਸੁਖਿਆਤਤਾ ਦੇ।
ਸਭ ਸਹਿ ਦੇ ਆਧਾਰ।
ਸਤਿਗੁਰੂ ਜੀ ਸਭ ਸਦੇ ਤਾਈਂ ਆਸਰਾ ਦੇਣ ਵਾਲੇ ਹਨ ਲੋਕ ਪਰਲੋਕ ਵਿੱਚ।
ਸਤਿਗੁਰ ਬਚਨ ਕਮਾਵਣੇ,
ਹੇ ਭਾਈ, ਲੋਕ ਕਹਿੰਦੇ ਆ ਸਾਨੂੰ ਗਿਆਨ ਹੋ ਗਿਆ। ਹਜ਼ੂਰ ਕਹਿੰਦੇ ਜਿਹੜੇ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਣਾ ਹੈ,
ਸੱਚਾ ਇਹੋ ਵਿਚਾਰ।
ਇਹ ਵਿਚਾਰ ਸੱਚਾ ਸਮਝੋ ਗਿਆਨ ਹੋਣਾ, ਜੋ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣਾ ਹੈ। ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾ ਨਹੀਂ ਸਕਦਾ, ਉਹਦਾ ਸੱਚਾ ਵਿਚਾਰ ਨਹੀਂ, ਕੱਚਾ ਵਿਚਾਰ ਹੈ, ਪਤਾ ਨਹੀਂ ਕਦੋਂ ਖਿਸਕ ਜਾਣਾ ਉਹਦਾ ਵਿਚਾਰ। ਸੋ ਸੱਚਾ ਵਿਚਾਰ ਇਹ ਹੋਈ ਹੈ ਜੋ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣਾ ਹੈ। ਸਤਿਗੁਰੂ ਸਾਹਿਬ ਦੇ ਬਚਨ ਹੈ, ਨਾਨਕ ਕਹਿਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗੁਰਾਮੀ, ਗੁਰ ਸੇਵੋ ਔਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਸਤਿਗੁਰਾਂ ਦੀ ਸਰੀਰ ਕਰਕੇ ਸੇਵਾ ਕਰਨੀ ਹੈ, ਮਨ ਕਰਕੇ ਨਾਮ ਧਿਆਉਣਾ ਹੈ ਤੇ ਮਨ ਚੋਂ ਹੰਕਾਰ ਛੱਡਣਾ ਹੈ। ਇਹ ਸਤਿਗੁਰਾਂ ਦੇ ਬਚਨ ਹੈ। ਸਤਿਗੁਰੂ ਜੀ ਨੇ ਕਿਹਾ ਜਿਹੜਾ ਕਮਾਵੇਗਾ ਉਹ ਸੰਸਾਰ ਤੋਂ ਪਾਰ ਹੋ ਜਾਏਗਾ।
ਸੱਚਾ ਇਹੋ ਵਿਚਾਰ।
ਇਹ ਸੱਚਾ ਵਿਚਾਰ ਹੈ ਜਿਹੜਾ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਣਾ ਹੈ।
ਬਿਨ ਸਾਧੂ ਸੰਗਤ ਰਤਿਆ,
ਸਾਧੂ ਜਿਹੜੇ ਮਨ ਨੂੰ ਸਾਧਣ ਵਾਲੇ ਸ੍ਰੇਸ਼ਟ ਪੁਰਖ ਹੈ, ਉਹਨਾਂ ਗੁਰਮੁਖਾਂ ਦੀ ਸੰਗਤ 'ਚ ਰੰਗਿਆਂ ਤੋਂ ਬਗੈਰ
ਮਾਇਆ ਮੋਹ ਸਭ ਛਾਰ।
ਇਹ ਮਾਇਆ ਦਾ ਮੋਹ ਜੀਵਾਂ ਨੂੰ ਚਿੰਬੜਿਆ ਰਹਿੰਦਾ ਹੈ, ਸਾਰਿਆਂ ਨੂੰ ਛਾਰ ਸੁਆਹ ਕਰ ਦਿੰਦਾ ਹੈ। ਲੱਗੇ ਜਿੰਨੇ ਸਭ ਖਾਕ ਹੋ ਜਾਂਦੇ ਹਨ।
ਮੇਰੇ ਸਾਜਨ ਹਰ ਹਰ ਨਾਮ ਸਮਾਲ,
ਹੇ ਮੇਰੇ ਸੱਜਣ ਪਿਆਰੇ ਅਜੀਜ਼ ਮਨ ਦੇ ਪਿਆਰੇ ਮਿੱਤਰ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹਰੀ ਹੈ, ਉਹਦੇ ਨਾਮ ਨੂੰ ਸੰਭਾਲਣਾ ਕਰ।
ਸਾਧੂ ਸੰਗਤ ਮਨ ਵਸੈ,
ਗੁਰਮੁਖ ਪਿਆਰਿਆਂ ਦੀ ਸੰਗਤ 'ਚ ਮਿਲ ਕਰਕੇ ਮਹਾਰਾਜ ਮਨ 'ਚ ਵਸਦੇ ਹਨ।
ਪੂਰਨ ਹੋਵੈ ਘਾਲ।
ਜੇ ਪੂਰਨ ਕਮਾਈ ਹੋਵੇ ਤਾਂ ਸੰਗਤ ਪ੍ਰਾਪਤ ਹੁੰਦੀ ਹੈ। ਸਾਧੂ ਸੰਗਤ ਤਉ ਵਸੈ ਜੋ ਆਪਨ ਹੋਏ ਦਿਆਲ।
ਰਹਾਉ ਗੁਰ ਸਮਰੱਥ ਅਪਾਰ ਗੁਰ,
ਸਤਿਗੁਰੂ ਨਾਨਕ ਦੇਵ ਜੀ ਸਰਬ ਕਲਾ ਸਮਰੱਥ ਹੈ। 84 ਲੱਖ ਜੂਨ 'ਚ ਭਰਮਦਿਆਂ ਹੋਇਆਂ ਜੀਆਂ ਨੂੰ, ਪਾਪੀਆਂ ਜੀਆਂ ਨੂੰ, ਨਰਕ 'ਚ ਪਿਆਂ ਨੂੰ ਸੱਚੇ ਪਾਤਸ਼ਾਹ ਕੱਢ ਹੀ ਨਰਕ ਤੇ ਧੂ। ਐਡੇ ਸਮਰੱਥ ਹੈ, ਨਰਕਾਂ ਵਿੱਚੋਂ ਵੀ ਕੱਢ ਲੈਂਦੇ ਆ, ਜੂਨਾਂ ਵਿੱਚੋਂ ਬਚਾ ਲੈਂਦੇ ਆ, ਪਾਪਾਂ ਨੂੰ ਸਾਰਿਆਂ ਨੂੰ ਬਖਸ਼ ਦਿੰਦੇ ਨੇ। ਐਡੇ ਸਮਰੱਥ ਹਨ ਗੁਰ ਸਮਰੱਥ।
ਅਪਾਰ ਗੁਰ।
ਇਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਗੁਰੂ ਸਾਹਿਬ ਜੀ। ਹੋਰ ਬਾਕੀ ਦੇ ਅਵਤਾਰ ਪੈਗੰਬਰ ਦੇਵੀ ਦੇਵਤੇ ਪ੍ਰਕਿਰਤੀ ਅੰਦਰ ਹੀ ਹਨ।
ਵਡ ਭਾਗੀ ਦਰਸ਼ਨ ਹੋਏ,
ਵੱਡਿਆਂ ਭਾਗਾਂ ਵਾਲਿਆਂ ਨੂੰ ਗੁਰੂ ਸਿੱਧ ਸਰੂਪ ਦੀਦਾਰ ਹੁੰਦੇ ਹਨ।
ਗੁਰ ਅਗੋਚਰ ਨਿਰਮਲਾ।
ਗੁਰੂ ਸਾਹਿਬ ਤਾਂ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ। ਗੁਰੂ ਸਾਹਿਬ ਤਾਂ ਲਾਲਚ ਲਿਪਸਾ ਮਲ ਵਖੇਪ ਆਦਿਕ ਮੈਲ ਤੋਂ ਰਹਿਤ ਹਨ, ਨਿਰਮਲ ਹਨ।
ਗੁਰ ਜੀਵਟ ਅਵਰ ਨਾ ਕੋਇ।
ਸਤਿਗੁਰਾਂ ਜਿੱਡਾ ਵੱਡਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਖੋਜ ਡਿਠਾ ਬ੍ਰਹਮੰਡ, ਸਾਰੇ ਬ੍ਰਹਮੰਡਾਂ ਖੰਡਾਂ ਦੀ ਭਾਲ ਕਰਕੇ ਵੇਖਿਆ ਹੈ।
ਗੁਰ ਕਰਤਾ ਗੁਰ ਕਰਨਹਾਰ।
ਸਤਿਗੁਰੂ ਸਾਹਿਬ ਜੀ ਸਿੱਖਾਂ ਨੂੰ ਨਾਮ ਦਾ ਉਪਦੇਸ਼ ਕਰਨ ਵਾਲੇ ਹੈ। ਗੁਰੂ ਸਾਹਿਬ ਸਿੱਖਾਂ ਦੀ ਕਲਿਆਣ ਕਰਨਹਾਰ ਹਨ।
ਗੁਰਮੁਖ ਸੱਚੀ ਸੋਇ।
ਗੁਰਮੁਖ ਕਰਤਾ ਹੋ ਕੇ ਗੁਰੂ ਸਾਹਿਬ ਜੀ ਈਸ਼ਵਰ ਰੂਪ ਹੋ ਕੇ ਜਗਤ ਨੂੰ ਰਚਦੇ ਹੈ ਤੇ ਫਿਰ ਪਾਲਣਹਾਰ ਹੋ ਕੇ ਪਾਲਣਾ ਕਰਦੇ ਹੈ। ਗੁਰੂ ਸਾਹਿਬ ਸਿੱਖਾਂ ਨੂੰ ਬ੍ਰਹਮ ਗਿਆਨ ਕਰਨ ਵਾਲੇ ਹੈ। ਭਾਈ ਸੰਕਲਪ ਕਾਹਨੂੰ ਉਠਾਉਣਾ? ਇਸ ਨੂੰ ਉਸ ਵੇਲੇ ਖਿਆਲ ਕੀਤਾ ਵੀ ਚਲੋ ਇਹਨਾਂ ਕੋਲੋਂ ਦੂਰ ਚਲੇ ਜਾਈਏ, ਇਹ ਤਾਂ ਕੋਲੇ ਰਹਿੰਦੇ ਸੰਕਲਪ ਬੁੱਝ ਲੈਂਦੇ ਹੈ, ਇਹਨਾਂ ਤੋਂ ਲੁੱਕ ਕੇ ਗੱਲ ਨਹੀਂ ਕੋਈ ਹੋ ਸਕਦੀ। ਬਾਬਾ ਕਨ੍ਹਈਆ ਜੀ ਕਹਿਣ ਲੱਗੇ, ਸੇਵਾ ਦਾਸਾ ਤੂੰ ਕੀ ਜੇ 100 ਕੋਹ ਤੇ ਚਲੇ ਜਾਵੇਂਗਾ, ਉੱਥੋਂ ਕਿਹੜਾ ਤੇਰੇ ਮਨ ਦਾ ਪਤਾ ਨਹੀਂ ਸਾਨੂੰ ਲੱਗੂ। ਸੁਣ ਕੇ ਉਸ ਵੇਲੇ ਹੈਰਾਨ ਹੋ ਗਿਆ ਉਹ। ਕਹਿੰਦੇ ਜੇ ਬਾਬਾ ਜੀ ਤੁਹਾਡੇ 'ਚ ਐਡੀ ਤਾਕਤ ਹੈ, ਕਹਿੰਦੇ ਮੈਂ ਕਾਹਨੂੰ ਭਾਈ ਕੂੜਾ ਕਚਰਾ ਚੱਕਣਾ ਤੇਰਾ, ਮੇਰੇ ਹਿਰਦੇ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਵਸਦੇ ਰਹਿਣ, ਮੈਂ ਨਹੀਂ ਹੋਰ ਕੋਈ ਚਿਤਵਣੀ ਕਰਦਾ, ਤੂੰ ਰਹੋ ਸੇਵਾ ਕਰ ਪ੍ਰੇਮ ਦੇ ਨਾਲ। ਫਿਰ ਸੇਵਾ ਦਾ ਹੱਥ ਟਿਕਿਆ ਸੀ। ਇਸ ਪ੍ਰਕਾਰ ਗੁਰੂ ਸਾਹਿਬ ਜੀ ਸਰਵ ਸ਼ਕਤੀਆਂ ਦੇ ਮਾਲਕ ਗੁਰੂ ਦੇ ਸਿੱਖ ਵੀ ਹਨ। ਤੇ ਮਹਾਰਾਜ ਸਾਹਿਬ ਦੇ ਕੀ ਮਹਿਮਾ ਕਹੀਏ, ਕਹਿੰਦੇ ਹਨ
ਗੁਰ ਤੇ ਬਾਹਰ ਕਿਛ ਨਹੀਂ,
ਸਤਿਗੁਰੂ ਤੋਂ ਬਾਅਦ ਕੁਝ ਹੋ ਹੀ ਨਹੀਂ ਸਕਦਾ, ਸਭ ਮਹਾਰਾਜ ਸਾਹਿਬ ਜਾਣਦੇ ਹਨ।
ਗੁਰ ਕੀਤਾ ਲੋੜੇ ਸੋ ਹੋਏ।
ਜੋ ਗੁਰੂ ਸਾਹਿਬ ਕੀਤਾ ਲੋੜੇ ਚਾਹੁੰਦੇ ਹਨ ਉਹ ਹੁੰਦਾ ਹੈ।
ਗੁਰ ਤੀਰਥ ਗੁਰ ਪਾਰਜਾਤ,
ਗੁਰੂ ਸਾਹਿਬ ਜੀ ਪਹਾੜੀਆਂ ਨੇ ਜਿਹੜੀਆਂ ਚਿਤਵਣੀਆਂ ਚਿਤਵੀਆਂ ਸੀ, ਉਹ ਵਕੀਲ ਮਹਾਰਾਜ ਦੇ ਕੋਲੇ ਪੰਮਾ ਜਦੋਂ ਬਣ ਕੇ ਆਇਆ, ਮਹਾਰਾਜ ਕਹਿੰਦੇ ਤੁਸੀਂ ਉੱਥੇ ਸਭਾ 'ਚ ਕੀ ਗੱਲ ਕੀਤੀ ਤੇ ਹੁਣ ਸਾਡੇ ਕੋਲੇ ਮਿੱਠੀਆਂ ਗੱਲਾਂ ਕਰਨਾ ਅਸੀਂ ਜਾਣਦੇ ਨਹੀਂ। ਸੁਣ ਕੇ ਉਹਨੂੰ ਸ਼ਰਮਿੰਦਾ ਹੋਣਾ ਪਿਆ ਸੀ। ਅੰਤਰਜਾਮੀ ਇਹ ਸਤਿਗੁਰੂ ਸਭ ਕੁਝ ਜਾਣਦੇ ਹਨ।
ਗੁਰ ਕੀਤਾ ਲੋੜੇ ਸੋ ਹੋਏ।
ਜੋ ਸਤਿਗੁਰੂ ਕਰਿਆ ਲੋੜਦੇ ਉਹ ਹੋ ਜਾਂਦਾ, ਉਸੇ ਤਰ੍ਹਾਂ ਵਰਤਾਰਾ ਵਰਤਦਾ ਹੈ।
ਗੁਰ ਤੀਰਥ ਗੁਰ ਪਾਰਜਾਤ,
ਗੁਰੂ ਸਾਹਿਬ ਤਾਂ ਤੀਰਥ ਦੀ ਨਿਆਈ ਪਵਿੱਤਰ ਹੋਣਗੇ। ਗੁਰੂ ਸਾਹਿਬ ਤਾਂ ਤੀਰਥ ਚੱਲਦੇ ਜਲਦੇ ਪ੍ਰਵਾਹ ਦੀ ਨਿਆਈ ਹੋਣਗੇ। ਗੁਰ ਦਰਿਆਵ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਰੇ। ਸਤਿਗੁਰ ਪਾਇਆ ਪੂਰਾ ਨਾਵਣ ਪਸ਼ੂ ਪੁਰੇ ਤੋਂ ਦੇਵ ਕਰੇ। ਗੁਰੂ ਸਾਹਿਬ ਤੀਰਥ ਪਵਿੱਤਰ ਰੂਪ ਹਨ।
ਗੁਰ ਪਾਰਜਾਤ,
ਗੁਰੂ ਸਾਹਿਬ ਤਾਂ ਕਲਪਤਰ ਬਿਰਛ ਦੀ ਨਿਆਈ ਹੈ। ਕਲਪਤਰ ਬਿਰਛ ਜੜ ਹੈ। ਗੁਰੂ ਸਾਹਿਬ ਸਾਰੇ ਥਾਂ ਚੇਤਨ ਸਰੂਪ ਹੋ ਕੇ ਵਿਆਪਕ ਹੈ, ਸਭ ਦੀਆਂ ਕਾਮਨਾ ਪੂਰੀਆਂ ਕਰਦੇ ਹਨ। ਜਿਵੇਂ ਇੱਕ ਚੋਰ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੁਖਣਾ ਸੁਖੀ ਕੇ ਮਾਰਾ ਮੇਰੀ ਚੋਰੀਆਂ ਮੈਂ ਤਿੰਨ ਕਰਨੀਆਂ, ਪਰ ਮੇਰਾ ਪਰਦਾ ਜ਼ਾਹਰ ਨਾ ਹੋਵੇ। ਮੇਲੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਚੋਰ ਨੇ ਚੋਰੀਆਂ ਤਿੰਨ ਸਿੱਖਾਂ ਦੇ ਖੀਸੇ ਕੱਟ ਲਏ। ਤਿੰਨੇ ਗੁਰੂ ਸਾਹਿਬ ਦੇ ਪਾਸ ਆ ਕੇ ਬੇਨਤੀ ਕਰਦੇ, ਮਹਾਰਾਜ ਬਾਹਲੇ ਚੋਰ ਫਿਰਦੇ ਐ, ਉਹਨਾਂ ਨੇ ਸਾਡੇ ਖੀਸੇ ਕੱਟ ਲਏ।
ਗੁਰੂ ਸਾਹਿਬ ਕੋਲੇ ਹੀ ਬਿਠਾਈ ਗਏ। ਫਿਰ ਚੌਥੇ ਦਾ ਖੀਸਾ ਜਦੋਂ ਕੱਟਿਆ, ਹਜ਼ੂਰ ਨੇ ਕਿਹਾ ਲਾਲ ਪੱਗ ਬੰਨੀ ਹੋਈ ਹੈ, ਹੱਥ 'ਚ ਮਾਲਾ ਫੜੀ ਹੋਈ ਹੈ, ਮੱਥੇ ਤਿਲਕ ਲਾਇਆ ਹੋਇਆ ਹੈ, ਕੰਨੀ ਵਾਲੀ ਧੋਤੀ ਹੈ, ਜਾਂ ਸਿੱਖਾ ਹੀ ਕੋਈ ਆ ਮੇਲੇ 'ਚ ਫਿਰਦਾ ਫੜ ਲਿਆ ਠੱਗ। ਜਿਸ ਵੇਲੇ ਸਿੱਖ ਗਏ ਪਕੜ ਲਿਆ ਏ। ਮਹਾਰਾਜ ਕਹਿੰਦੇ ਕਿਉਂ ਇਹ ਸੁਖਣਾ ਗੁਰੂ ਘਰ ਦੀਆਂ ਚੋਰੀ ਵਾਸਤੇ ਕੀਤੀਆਂ ਸੀ ਤੈਂ ਫਿਰ ਤਿੰਨ ਚੋਰੀਆਂ ਕਰ ਲਈਆਂ, ਫੇਰ ਵੀ ਤੂੰ ਅਜੇ ਸੰਤੋਖ ਨਾ ਕੀਤਾ। ਇਹ ਚੌਥੇ ਸਿੱਖ ਨੂੰ ਚੁਰਾ ਲਿਆ, ਚਾਰੇ ਖੀਸੇ ਉਹਦੇ ਪੱਲੇ 'ਚੋਂ ਝਾੜ ਕੇ ਕੱਢਤੇ। ਉਹਨੂੰ ਫੇਰ ਕੈਦ ਕਰਕੇ ਹਜ਼ੂਰ ਨੇ ਕਿਹਾ ਜਾ ਤੈਨੂੰ ਛੱਡਦੇ ਆਂ, ਅੱਗੇ ਵਾਸਤੇ ਚੋਰੀ ਕਰੇਂਗਾ ਤਾਂ ਮੁੜ ਕੇ ਅਨੰਦਪੁਰ ਸਾਹਿਬ 'ਚ ਨਹੀਂ ਬਸਣ ਦਿੱਤਾ ਸੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ
ਗੁਰ ਤੀਰਥ ਗੁਰ ਪਾਰ ਜਾਤ,
ਗੁਰੂ ਸਾਹਿਬ ਕਲਪਤਰ ਬਿਰਛ ਦੀ ਨਹੀਂ ਆਈ ਹੈ। ਜੇ ਕੋਈ ਚੋਰ ਵੀ ਕਾਮਨਾ ਕਰਦੇ ਹੈ, ਉਹਨਾਂ ਦੀਆਂ ਕਾਮਨਾ ਵੀ ਪੂਰੀਆਂ ਕਰ ਦਿੰਦੇ ਹੈ ਤੇ ਮਗਰੋਂ ਲਾਲਚੀ ਜਾਣ ਕੇ ਉਹਨੇ ਚੋਰੀ ਵੀ ਛੁਡਾ ਦਿੰਦੇ ਹਨ। ਕਲਪਤਰ ਬਿਰਛ ਦੀ ਨਿਆਈ ਹਨ।
ਗੁਰ ਮਨਸਾ ਪੂਰਨਹਾਰ,
ਸਤਿਗੁਰੂ ਜੋ ਜੋ ਕਿਸੇ ਦੀ ਇੱਛਾ ਹੁੰਦੀ ਉਹ ਪੂਰੀ ਕਰਨ ਵਾਲੇ ਹਨ।
ਗੁਰ ਦਾਤਾ ਹਰ ਨਾਮ ਦੇ,
ਸਤਿਗੁਰੂ ਸਾਹਿਬ ਜੀ ਅੰਮ੍ਰਿਤ ਨਾਮ ਦੇ ਦਾਤੇ ਹੈ, ਪਰਮੇਸ਼ਰ ਦਾ ਨਾਮ ਬਖਸ਼ ਦਿੰਦੇ ਹਨ।
ਉਧਰੈ ਸਭ ਸੰਸਾਰ।
ਸਾਰੇ ਸੰਸਾਰ ਦਾ ਆਧਾਰ ਹੁੰਦਾ ਗੁਰੂ ਸਾਹਿਬ ਦੀ ਸ਼ਰਨ ਪੈਣੇ ਕਰਕੇ।
ਗੁਰ ਸਮਰੱਥ ਗੁਰ ਨਿਰੰਕਾਰ,
ਗੁਰੂ ਸਾਹਿਬ ਤਾਂ ਸਰਬ ਕਲਾ ਸਮਰੱਥ, ਹਰਨ ਭਰਨ ਜਾ ਕਾ ਨੇਤਰ ਹੋਰ। ਫੁਰਨੇ ਦੇ ਨਾਲ ਜਗਤ ਨੂੰ ਰਚ ਲੈਂਦੇ ਹੈ, ਦੂਸਰੇ ਨਾਲ ਲੈ ਕਰ ਦਿੰਦੇ ਹੈ, ਅੱਖ ਦੇ ਖੋਲ੍ਹਣ ਨਾਲ ਸ੍ਰਿਸ਼ਟੀ ਨੂੰ ਪੈਦਾ ਕਰ ਲੈਂਦੇ ਹੈ, ਅੱਖ ਦੇ ਮੀਚਣ ਨਾਲ ਪਰਲੋਂ ਕਰ ਸਕਦੇ, ਏਡੇ ਸਮਰੱਥ ਹਨਗੇ।
ਗੁਰ ਉੱਚਾ ਅਗਮ ਅਪ, ਗੁਰ ਸਮਰੱਥ ਗੁਰ ਨਿਰੰਕਾਰ,
ਸਤਿਗੁਰੂ ਸਾਹਿਬ ਨਿਰੰਕਾਰ ਦਾ ਸਰੂਪ ਹੈ, ਮੈਕੀ ਆਕਾਰਾਂ ਤੋਂ ਰਹਿਤ ਹਨ।
ਗੁਰ ਉੱਚਾ ਅਗਮ ਅਪਾਰ,
ਗੁਰੂ ਸਾਹਿਬ ਉੱਚੇ ਹੈ, ਹਿਰਨ ਗਰਭ ਤੋਂ ਵੀ, ਬਰਾੜ ਤੋਂ ਵੀ, ਅਵਿਆਕ੍ਰਿਤ ਆਦਿਕਾਂ ਤੋਂ ਵੀ, ਮਾਇਆ ਕਰਕੇ ਈਸ਼ਵਰ ਦੇ ਤਿੰਨ ਨਾਮ ਪਏ ਹੈ। ਕਿਉਂ ਉੱਚੇ ਤੋਂ ਉੱਚੇ ਹਨ ਸਤਿਗੁਰੂ ਜੀ।
ਅਗਮ ਅਪਾਰ।
ਤ੍ਰੀ ਕਾਲ ਅਵੈਧ ਰੂਪ ਹੋਣੇ ਕਰਕੇ ਫਿਰ ਆਦਮ ਮਨ ਦੇ ਸੰਕਲਪਾਂ ਦੀ ਗਮਤਾ ਤੋਂ ਵੀ ਅਗੰਮ ਹਨ, ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹਨ, ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹਨ।
ਗੁਰ ਕੀ ਮਹਿਮਾ ਅਗਮ ਹੈ,
ਸਤਿਗੁਰਾਂ ਦੀ ਮਹਿਮਾ ਵੀ ਗਮਤਾ ਤੋਂ ਰਹਿਤ ਹੈ।
ਕਿਆ ਕਥੈ ਕਥਨਹਾਰ।
ਕੋਈ ਕਥਨ ਕਰਨ ਵਾਲਾ ਸਤਿਗੁਰਾਂ ਦੀ ਮਹਿਮਾ ਵਡਿਆਈ ਨੂੰ ਕੀ ਕਥਨ ਕਰ ਸਕਦਾ ਹੈ? ਸਭ ਦੇ ਤਾਈਂ ਬੇਅੰਤ ਬੇਅੰਤ ਕਰਕੇ ਸਿਰ ਝੁਕਾਉਣਾ ਪੈਂਦਾ ਹੈ।
ਜਿਤੜੇ ਫਲ ਮਨ ਬਾਛੀਐ ਹੈ,
ਇਹ ਭਾਈ ਮਨ ਵਿੱਚ ਜਿੰਨੇ ਧਰਮ, ਅਰਥ, ਕਾਮ, ਮੋਖ ਫਲ ਬਾਂਛਾ ਕਰੀਏ, ਇੱਛਾ ਕਰੀਏ,
ਤਿਤੜੇ ਸਤਿਗੁਰ ਪਾਸ।
ਸਾਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਪ੍ਰਾਪਤ ਹੋ ਜਾਂਦੇ ਹਨ।
ਪੂਰਬ ਲਿਖੇ ਪਾਵਣੇ,
ਪਰ ਪੂਰਬ ਜਿਨ੍ਹਾਂ ਨੇ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਲਿਖਤ ਅਨੁਸਾਰ ਪਾਉਣਾ ਕੀਤੇ ਹੈ।
ਸਾਚ ਨਾਮ ਦੇ ਰਾਸ।
ਉਹਨਾਂ ਨੂੰ ਫਿਰ ਸਤਿਗੁਰੂ ਹੋਰ ਸਾਰੀਆਂ ਕਾਮਨਾ ਵੀ ਪੂਰੀਆਂ ਕਰ ਦਿੰਦੇ ਹੈ। ਪੂਰਬਲੀ ਲਿਖਤ ਅਨੁਸਾਰ ਉਹ ਪਾ ਲੈਂਦੇ ਦਾਤਾਂ ਤੇ ਸੱਚੇ ਨਾਮ ਦੀ ਪੂੰਜੀ ਸਰਦਾ ਬਖਸ਼ ਦਿੰਦੇ ਹਨ ਉਹ ਸਿੱਖ ਨੂੰ।
ਸਤਿਗੁਰ ਸਰਣੀ ਆਇਆ,
ਜੋ ਸਤਿਗੁਰੂ ਸਾਹਿਬ ਦੀ ਸ਼ਰਨ ਆਉਂਦੇ
ਬਾਹੁਰ ਨਹੀਂ ਬਿਨਾਸ।
ਮੁੜ ਕੇ ਫਿਰ ਜੰਮਣ ਮਰਨ ਚ ਪੈ ਕੇ ਨਾਸ ਨਹੀਂ ਹੋਈਦਾ। ਕਿੱਡੀ ਵਡਿਆਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰੋਂ ਪ੍ਰਾਪਤ ਹੁੰਦੀ ਹੈ।
ਹਰ ਨਾਨਕ ਕਦੇ ਨਾ ਵਿਸਰੋ,
ਆਪਾਂ ਬੇਨਤੀ ਕਰੀਏ ਮਹਾਰਾਜ ਅੱਗੇ, ਹੇ ਸੱਚੇ ਪਾਤਸ਼ਾਹ, ਸਾਡੇ ਤਾਈਂ ਅਕਾਲ ਪੁਰਖ ਦਾ ਨਾਮ ਸਤਿਗੁਰੂ ਜੀ ਕਦੇ ਭੁੱਲੇ ਨਾ।
ਇਹੋ ਜੀਉ ਪਿੰਡ ਤੇਰਾ ਸਾਸ।
ਇਹ ਜਿਹੜਾ ਜੀਵ ਸੂਖਮ ਸਰੀਰ ਦਿੱਤੇ ਹੋਏ ਹੈ, ਪਿੰਡ ਸਥੂਲ ਸਰੀਰ ਦਿੱਤਾ ਹੋਇਆ ਹੈ, ਇਹ ਸਾਰੀ ਆਪਦੀ ਰਾਸ ਪੂੰਜੀ ਦਿੱਤੀ ਹੋਈ ਹੈ ਸੱਚੇ ਪਾਤਸ਼ਾਹ।
ਸ੍ਰੀ ਰਾਗ ਮਹੱਲਾ ਪੰਜਵਾ। ਸੰਤ ਜਨੋ ਸੁਣ ਭਾਈ ਹੋ,
ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਬਦਾਂ ਦੀ ਸਮਾਪਤੀ ਕਰਦੇ ਹੋਏ ਉਚਾਰਨ ਕਰਦੇ ਨੇ, ਹੇ ਸੰਤ ਭਾਈ ਬੁੱਢਾ ਸਾਹਿਬ ਆਦਿਕ, ਭਾਈ ਤਾਰੋ ਆਦਿਕ, ਭਾਈ ਸਾਲੋ ਆਦਿਕ, ਹੇ ਸੰਤ ਜਨੋ, ਸਾਡੇ ਭਰਾਤਾ ਹੋ ਚੇਤਨ ਧਿਆਨ ਸੋਹਣੇ ਕਰਕੇ ਸੁਣਨਾ ਕਰੋ।
ਛੂਟਨ ਸਾਚੈ ਨਾਇ।
ਸੱਚੇ ਪਰਮੇਸ਼ਰ ਦੇ ਨਾਮ ਕਰਕੇ ਹੀ ਭਾਈ ਛੁਟਕਾਰਾ ਹੋਵੇਗਾ, ਹੋਰ ਕਿਸੇ ਤਰੀਕੇ ਨਾਲ ਕਿਸੇ ਜੀਵ ਦਾ ਛੁਟਕਾਰਾ ਨਹੀਂ ਹੋ ਸਕਦਾ।
ਗੁਰ ਕੇ ਚਰਨ ਸਰੇਵਣੇ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਸੇਵਨ ਕਰੀਏ।
ਤੀਰਥ ਹਰ ਕਾ ਨਾਉ।
ਇਹ ਗੁਰੂ ਸਾਹਿਬ ਵੀ ਤੀਰਥ ਦੀ ਨਿਆਈ ਹੈ। ਤੀਰਥ ਵਿੱਚ ਜਲ ਹੁੰਦਾ ਹੈ, ਗੁਰੂ ਸਾਹਿਬ ਰੂਪੀ ਤੀਰਥ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਹੈ।
ਆਗੈ
ਹਰੀ ਦਾ ਨਾਮ ਹੀ ਤੀਰਥ ਜਾਣਨਾ ਕਰੋ।
ਦਰਗਹਿ ਮੰਨੀਐ,
ਅੱਗੇ ਸੱਚੀ ਦਰਗਾਹ ਵਿੱਚੋਂ ਮੰਨੇ ਜਾਣਗੇ।
ਮਿਲੈ ਨਿਥਾਵੇ ਥਾਉ।
ਇਹ ਨਿਥਾਵਾਂ ਜਿਹੜਾ ਜੀਵ ਵਾਰ-ਵਾਰ ਜੂਨਾਂ 'ਚ ਭਰਮਦਾ ਫਿਰਦਾ ਹੈ, ਇਹਨੂੰ ਸੱਚਖੰਡ ਰੂਪੀ ਥਾਂ ਪ੍ਰਾਪਤ ਹੋ ਜਾਏਗਾ, ਸਤ ਸਰੂਪ ਰੂਪੀ ਥਾਂ ਪ੍ਰਾਪਤ ਹੋ ਜਾਏਗਾ, ਤੁਰਿਆ ਪਦ ਰੂਪੀ ਨਿਥਾਵੇਂ ਜੀਵ ਨੂੰ ਥਾਂ ਪ੍ਰਾਪਤ ਹੋ ਜਾਏਗਾ।
ਭਾਈ ਰੇ ਸਾਚੀ ਸਤਿਗੁਰ ਸੇਵ,
ਹੇ ਭਰਾਵੋ, ਜਿਹੜੀ ਸਤਿਗੁਰਾਂ ਦੀ ਟਹਿਲ ਕਰਨੀ ਹੈ ਸੱਚੀ ਹੈ, ਜਿਸ ਕਰਕੇ ਸੱਚ ਦੀ ਪ੍ਰਾਪਤੀ ਹੁੰਦੀ ਹੈ।
ਸਤਿਗੁਰ ਤੁਠੈ ਪਾਈਐ।
ਸਤਿਗੁਰੂ ਜਦੋਂ ਪ੍ਰਸੰਨ ਹੁੰਦੇ ਆ ਤਾਂ ਪਾਈ ਦੀ ਹੈ ਦਾਤ।
ਪੂਰਨ ਅਲਖ ਅਭੇਵ।
ਜੋ ਸਾਰਿਆਂ ਥਾਂ 'ਚ ਪੂਰਨ ਵਿਆਪਕ ਹੈ ਪਰਮੇਸ਼ਰ, ਜੋ ਅਸੁੱਧ ਮਨ ਕਰਕੇ ਲਖਣ ਤੋਂ ਰਹਿਤ ਹੈ, ਜੋ ਗੁਰਾਂ ਦੇ ਮਹਾਂਵਾਕ ਤੋਂ ਬਿਨਾਂ ਭੇਤ ਨਹੀਂ ਜਿਸ ਦਾ ਪਾਇਆ ਜਾਂਦਾ, ਉਸ ਸਰੂਪ ਨੂੰ ਪਾ ਲਈਦਾ। ਸਤਿਗੁਰੂ ਜਦੋਂ ਪ੍ਰਸੰਨ ਹੋ ਜਾਂਦੇ ਹਨ।
ਰਹਾਉ। ਸਤਿਗੁਰ ਵਿਟਹੁ ਵਾਰਿਆ,
ਅਸੀਂ ਤਾਂ ਸਤਿਗੁਰੂ ਨਾਨਕ ਦੇਵ ਜੀ ਦੇ ਵਿੱਚੋਂ ਉੱਪਰੋਂ ਵਾਰਨੇ ਜਾਂਦੇ ਹਾਂ, ਜਿਨ੍ਹਾਂ ਨੂੰ ਸਤਿਨਾਮ ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ, ਸੱਚਾ ਨਾਮ ਬਖਸ਼ਿਆ ਪਰਮੇਸ਼ਰ ਦਾ।
ਜਿਨ ਦਿੱਤਾ ਸਚ ਨਾਉ। ਅਨਦਿਨ ਸੱਚ ਸਲਾਹਣਾ,
ਇਸ ਕਰਕੇ ਸਾਨੂੰ ਚਾਹੀਦਾ, ਸਤਿਗੁਰਾਂ ਦਾ ਹੁਕਮ ਹੈ, ਰਾਤ ਨੂੰ ਸੱਚੇ ਨਾਮ ਨੂੰ ਸਲਾਹੁਣਾ ਕਰੀਏ, ਸਿਫਤ ਕਰੀਏ ਕੀਰਤਨ ਚ ਪਾ ਪਾ ਕੇ,
ਸੱਚੇ ਕੇ ਗੁਣ ਗਾਉ।
ਅਤੇ ਰਾਗਾਂ ਵਿੱਚ ਪਾ ਪਾ ਕੇ ਸੱਚੇ ਦੇ ਗੁਣਾਂ ਨੂੰ ਗਾਉਣਾ ਕਰੀਏ।
ਸੱਚ ਖਾਣਾ ਸੱਚ ਪਹਿਨਣਾ,
ਸੱਚੇ ਖਾਂਦੇ ਹੋਏ ਵੀ ਸੱਚੇ ਦਾ ਹੀ ਉਚਾਰਨਾ ਕਰੀਏ, ਜੋ ਪਹਿਨਣਾ ਕਰੀਏ ਉਹ ਵੀ ਸੱਚੇ ਦਾ ਹੀ ਉਚਾਰਨਾ ਕਰੀਏ। ਸੱਚੇ ਦਾ ਜਿਹੜਾ ਸਰਵਣ ਕਰਨਾ ਹੈ ਖਾਣਾ ਕਰੀਏ, ਸੱਚੇ ਦਾ ਜਿਹੜਾ ਮੰਨਣ ਕਰਨਾ ਹੈ ਪੁਸ਼ਾਕੇ ਦਾ ਪਹਿਨਣਾ ਕਰੀਏ।
ਸੱਚੇ ਸੱਚਾ ਨਾਉ।
ਸੱਚੇ ਪਾਤਸ਼ਾਹ ਦਾ ਨਾਮ ਵੀ ਸੱਚਾ, ਆਪ ਵੀ ਸੱਚ ਸਰੂਪ ਹੈ।
ਸਾਸ ਗਿਰਾਸ ਨਾ ਵਿਸਰੈ,
ਸਾਸ ਸਾਹ ਲੈਂਦਿਆਂ ਹੋਇਆਂ, ਗਰਾਸ ਗਰਾਹੀ ਖਾਂਦਿਆਂ ਹੋਇਆਂ, ਸਾਹ ਜਿਹੜਾ ਬਾਹਰ ਨੂੰ ਆਉਂਦਾ, ਗਰਾਹ ਜਿਹੜਾ ਅੰਦਰ ਨੂੰ ਖਿੱਚੀਦਾ, ਜਿਹਦਾ ਨਾਮ ਸੰਸਕ੍ਰਿਤ 'ਚ ਸਵਾਸ ਪਰ ਸਵਾਸ ਹੈ। ਸੋ ਆਉਂਦੇ ਜਾਂਦੇ ਸਵਾਸ ਨਾਲ ਕਦੇ ਨਹੀਂ ਵਿਸਰਨਾ ਚਾਹੀਦਾ।
ਸਫਲ ਮੂਰਤ ਗੁਰ ਆਪ।
ਸਹਿਤ ਗਿਆਨ ਫਲ ਦੇ ਸਰੂਪ ਹੈ ਗੁਰੂ ਸਾਹਿਬ, ਆਪ ਪਰਮੇਸ਼ਰ ਰੂਪ ਹਨ।
ਗੁਰ ਜੀਵਡ ਅਵਰ ਨ ਦਿਸਈ,
ਸਤਿਗੁਰੂ ਨਾਨਕ ਦੇਵ ਚੇਤਨ ਦਾ ਰੂਪ ਹੈ, ਉਹਨਾਂ ਜਿੱਡਾ ਵੱਡਾ ਹੋਰ ਨਹੀਂ ਅਵਰ ਸਥਾਨ 'ਚ ਦਿਸਦਾ।
ਆਠ ਪਹਿਰ ਤਿਸ ਜਾਪ।
ਅੱਠੇ ਪਹਿਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਜਾਪ ਕਰਿਆ ਕਰ।
ਨਦਰ ਕਰੇ ਤਾ ਪਾਈਐ,
ਜਿਨ੍ਹਾਂ ਤੇ ਸਤਿਗੁਰੂ ਕਿਰਪਾ ਦ੍ਰਿਸ਼ਟੀ ਕਰਦੇ ਤਾਂ ਭਾਈ ਇਹ ਨਾਮ ਦੀ ਦਾਤ ਪਾਈ ਦੀ ਹੈ।
ਸਚ ਨਾਮ ਗੁਣ ਤਾਸ।
ਸੱਚਾ ਨਾਮ ਜੋ ਗੁਣਾਂ ਦਾ ਪਾਤਰ ਖਜ਼ਾਨਾ ਹੈ ਪਰਮੇਸ਼ਰ ਦਾ, ਜਿਹਦੇ ਕੋਲੇ ਸੱਚ ਨਾਮ ਉਹਦੇ ਪਾਸ ਸਾਰੇ ਗੁਣ ਹਨ ਤਿਸ ਦੇ ਵਿੱਚ। ਸੱਚਾ ਨਾਮ ਗੁਣਾਂ ਦਾ ਖਜ਼ਾਨਾ ਹੈ।
ਗੁਰ ਪਰਮੇਸ਼ਰ ਏਕ ਹੈ,
ਗੁਰੂ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਨਿਰਗੁਣ ਸਰਗੁਣ ਥਾਪੇ ਹੋਏ ਨਾ ਹਨ, ਦੋਵੇਂ ਮਿਲੇ ਕੋ ਕੀਨੋ ਥਾਉ।
ਸਭ ਮਹਿ ਰਹਿਆ ਸਮਾਏ।
ਸਾਰਿਆਂ ਚ ਮਹਾਰਾਜ ਜੋਤੀ ਸਰੂਪ ਹੋ ਕੇ ਵਿਆਪਕ ਹੋ ਰਹੇ ਹਨ।
ਜਿਨ ਕਉ ਪੂਰਬ ਲਿਖਿਆ,
ਜਿਨ੍ਹਾਂ ਨੇ ਪੂਰਬ ਕਮਾਈਆਂ ਕੀਤੀਆਂ, ਪਰਮੇਸ਼ਰ ਨੂੰ ਪ੍ਰੇਰੇ ਹੋਏ ਨੇ ਮੱਥੇ ਤੇ ਲੇਖ ਲਿਖ ਦਿੱਤਾ ਹੈ।
ਸੇਈ ਨਾਮ ਧਿਆਏ।
ਉਹ ਪੁਰਖ ਮਹਾਰਾਜ ਦਾ ਇਸ ਮਨੁੱਖਾ ਜਨਮ ਚਾ ਕੀ ਹਾਂ ਨਾਮ ਸੋਈ ਜਪੇ ਜੋ ਜਪ ਆਇਆ ਹੋਏ, ਕੇਸਰ ਕਿਆਰੀ ਕਸ਼ਮੀਰ ਬਿਨ ਕੇਸਰ ਮੂਲ ਨਾ ਹੋਏ। ਜਿਵੇਂ ਕੇਸਰ ਦੀ ਕਿਆਰੀ ਕਸ਼ਮੀਰ ਵਿੱਚ ਹੈ, ਤਿਉਂ ਚੌਂ ਮੀਲਾਂ ਦੇ ਵਿੱਚ ਉੱਚੀ ਨੀਵੀਂ ਜੀ ਧਰਤੀ ਹੈ ਟਿੱਬਿਆਂ ਜਿਹਾਂ ਦੀ, ਉੱਥੋਂ ਦੀ ਧਰਤੀ ਲਿਜਾ ਕੇ ਬਲੈਤ ਵਿੱਚ ਯਤਨ ਕਰ ਰਹੇ ਅੰਗਰੇਜ਼, ਕੇਸਰ ਉੱਥੇ ਪੈਦਾ ਨਹੀਂ ਕਰ ਸਕੇ। ਸੋ ਉਸੇ ਥਾਂ ਤੋਂ ਬਿਨਾਂ ਕੇਸਰ ਹੋਰ ਕਿਤੇ ਨਹੀਂ ਹੁੰਦਾ। ਇੱਕ ਵਾਰੀ ਉਹ ਕਣਕ ਬੀਜਦੇ, ਇੱਕ ਵਾਰੀ ਕੇਸਰ ਬੀਜਦੇ ਕਸ਼ਮੀਰ ਵਿੱਚ, ਕਿਉਂ ਉੱਥੇ ਹੀ ਕੇਸਰ ਹੁੰਦਾ ਹੈ।
ਸੋ ਇਸੇ ਪ੍ਰਕਾਰ ਜਿਨ੍ਹਾਂ ਨੇ ਪੂਰਬ ਲੇਖ ਲਿਖਾਇਆ ਹੈ, ਉਹ ਨਾਮ ਨੂੰ ਇਸ ਜਨਮ ਚ ਆ ਕੇ ਧਿਆਉਂਦੇ ਹੈ। ਜਿਨ੍ਹਾਂ ਨੂੰ ਪੂਰਬ ਨਹੀਂ ਲਿਖਾਇਆ, ਗੁਰਾਂ ਦੁਆਰਾ ਬਾਲਕ ਅਵਸਥਾ ਤੋਂ ਲਾ ਕੇ ਉਪਦੇਸ਼ ਨੂੰ ਲਿਖ ਲਿਆ, ਉਹ ਨਾਮ ਨੂੰ ਧਿਆ ਕੇ ਨਿਹਾਲ ਹੋ ਗਏ ਹਨ।
ਨਾਨਕ ਗੁਰ ਸਰਣਾਗਤੀ
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਅਕਾਲ ਪੁਰਖ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਮਰੈ ਨਾ ਆਵੈ ਜਾਏ।
ਮੇਰੇ ਸਤਿਗੁਰੂ ਕੈਸੇ ਹੈ? ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮੇ ਰਿਹਾ ਸਮਾਏ। ਜੋ ਗੁਰਾਂ ਦੀ ਸ਼ਰਨ ਆਉਂਦਾ ਹੈ ਉਹ ਫੇਰ ਮੌਤ ਕਰਕੇ ਮਰਦਾ ਨਹੀਂ, ਨਾ ਜਨਮ ਧਾਰ ਕੇ ਆਉਂਦਾ ਹੈ, ਨਾ ਜੂਨਾਂ ਚੋਂ ਜਾਂਦਾ ਹੈ। ਸਤਿਗੁਰੂ ਵੀ ਜੰਮਣ ਮਰਨ ਤੋਂ ਰਹਿਤ ਹਨ ਆਪ। ਸਿੱਖ ਵੀ ਮਹਾਰਾਜ ਦੇ ਜੋਤ 'ਚ ਲੀਨ ਹੋ ਜਾਂਦਾ ਹੈ।